ਹਾਂ ਵੀ ਮਿੱਤਰਾ, ਕੀ ਹਾਲ ਨੇ? ਤੇਰਾ ਵੀ ਕੰਮ ਜ਼ੀਰੋ ਹੋਇਆ ਪਿਆ, ਯਾਰਾਂ ਦੋਸਤਾਂ ਤੋਂ ਸੰਗਦਾ, ਕਿਸੇ ਨੂੰ ਦੱਸਣ ਤੋਂ ਡਰਦਾ, ਤਾਂ ਆਹ ਨੁਸਖਾ ਲਿਆ ਕੇ ਵਰਤ ਲੈ, ਬਣਿਆ ਬਣਾਇਆ ਮਿਲ ਜੂ। ਕਈਆਂ ਦੇ ਮਨ ਦੇ ਵਿੱਚ ਡਰ ਹੁੰਦਾ, ਸਾਨੂੰ ਬਣਾਉਣਾ ਔਖਾ ਹੈ, ਸਾਨੂੰ ਟਾਂਟੇ ਕਰਨੇ ਔਖੇ ਨੇ। ਕੁਛ ਨਹੀਂ ਕਰਨਾ, ਲਿਆ ਕੇ ਤਿੰਨ ਚੀਜ਼ਾਂ ਮਿਕਸ ਕਰਨੀਆਂ ਨੇ, ਅੱਧਾ ਅੱਧਾ ਕਿਲੋ ਤਿੰਨੇ ਚੀਜ਼ਾਂ ਲੈਣੀਆਂ ਨੇ। ਹੈਪੀ ਨਾਈਟ ਮਾਜੂਨ ਹੈ, ਠੀਕ ਹੈ ਜੀ, ਬਾਇਓਕਮ ਕੰਪਨੀ ਦਾ, ਫੋਟੋ ਲਗਾ ਦਿੱਤੀ ਗਈ ਹੈ। ਉਸ ਤੋਂ ਬਾਅਦ ਲੈਣਾ ਤੁਸੀਂ ਨੇ ਮੁਜਗਿਲ ਮੁਸ਼ਲੀ, ਇਹ ਵੀ ਅੱਧਾ ਕਿਲੋ ਲੈਣਾ। ਉਸ ਤੋਂ ਬਾਅਦ ਤੁਸੀਂ ਲੈਣਾ ਹੈ ਸ਼ਾਨੇ ਮਰਦ, ਠੀਕ ਹੈ, ਇਹ ਵੀ ਅੱਧਾ ਕਿਲੋ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਤੈਂ ਸੱਠ ਗ੍ਰਾਮ ਦੀ ਡੱਬੀ ਡੈਲਵੀ ਨਵਾਬੀ ਇਹ ਪਾਉਣੀ ਹੈ, ਠੀਕ ਹੈ ਜੀ। ਨੁਸਖਾ ਤਿਆਰ ਹੈ। ਅੱਧਾ ਚਮਚਾ ਸਵੇਰੇ ਤੇ ਅੱਧਾ ਰਾਤ ਨੂੰ ਖਾ ਲੈ, ਚਿਹਰੇ 'ਚੋਂ ਲਾਲੀ ਮਾਰੂਗੀ, ਠੀਕ ਹੈ। ਫਿਰ ਭਾਵੇਂ ਉਹ ਗੱਲ ਹੋ ਜੂ ਵੀ ਡੋਲੂ ਟੰਗ ਲੈ ਭਾਵੇਂ ਦੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੂੰ ਸੰਗਣੋਂ ਹਟ ਜਾਏਗਾ, ਆਪਦੇ ਮੂੰਹੋਂ ਕਿਹਾ ਕਰੇਗਾ ਬਈ ਆਹ ਨੁਸਖਾ ਵਰਤ ਲਓ, ਉਹੀ ਭਟਕਦੇ ਫਿਰੀ ਗਏ ਥਾਂ ਥਾਂ ਤੇ। ਵਰਤ ਕੇ ਨੁਸਖਾ ਫਿਰ ਦੱਸੀ ਵੀ ਜਵੰਦੇ ਨੇ ਕੋਈ ਨੁਸਖਾ ਦੱਸਿਆ ਸੀ। ਚੱਲ ਠੀਕ ਹੈ ਮਿੱਤਰਾ, ਅਗਲੀ ਵੀਡੀਓ 'ਚ ਮਿਲਦੇ ਆਂ। ਪੇਜ ਨੂੰ ਫੋਲੋ ਜ਼ਰੂਰ ਕਰ ਲੈ, ਤੇਰੇ ਕੰਮ ਦੀਆਂ ਵੀਡੀਓ ਆਉਣਗੀਆਂ ਸਾਰੀਆਂ।